ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਤਾਂ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ, ਤਾਂ ਕੁਝ ਕਿਸਾਨ ਆਗੂਆਂ ਦੀਆਂ ਰਾਇ ਹੈ, ਕੁਝ ਕਿਸਾਨ ਆਗੂ ਸਾਡੇ ਨਾਲ ਜੁੜੇ ਨੇ। ਬਲਾਕ ਪ੍ਰਧਾਨ ਕੋਟਕਪੂਰਾ ਏਕਤਾ ਡਕੌਂਦਾ ਯੂਨੀਅਨ ਧਨੇਰ ਵੱਲੋਂ ਜੋ ਬਲਾਕ ਆਗੂ ਨੇ ਜਸਪ੍ਰੀਤ ਸਿੰਘ ਜੱਸਾ ਕੁਹਾਰ ਵਾਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਹਨ ਜਿਹੜੀ ਆਉਣ ਵਾਲੀਆਂ ਜਿਹੜੀਆਂ ਚੋਣਾਂ ਬਾਰੇ ਕੁਝ ਸਵਾਲ ਉਹਨਾਂ ਤੋਂ ਪੁੱਛਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਪਹਿਲਾ ਸਵਾਲ ਮੇਰਾ ਹੈ ਵੀ ਬੀਜੇਪੀ ਦਾ ਵਿਰੋਧ ਕਿਉਂ?
ਬੀਜੇਪੀ ਦਾ ਵਿਰੋਧ ਨਹੀਂ ਜਾਂ ਹੰਸਰਾਜ ਹੰਸ ਦਾ ਵਿਰੋਧ ਨਹੀਂ ਗਾ, ਆਹ ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਹੈ, ਕਿਉਂਕਿ ਆਹ ਸਾਡੇ ਨੌਜਵਾਨ ਬੇਟਿਆਂ, ਸਾਡੇ ਭਰਾਵਾਂ ਦੀ ਕਾਤਲ ਆ। ਅਸੀਂ ਇਸ ਦੇਸ਼ ਦੇ ਹੁੰਦੇ ਹੋਏ ਹੋਏ ਸਾਨੂੰ ਰਾਜਧਾਨੀ ਜਾਣ ਦਾ ਮੌਕਾ ਨਹੀਂ ਦਿੰਦੇ। ਆਹ ਇਹਨਾਂ ਨੇ ਕਿੱਲ ਲਾਏ, ਸ਼ਰੇਆਮ ਗੋਲੀਆਂ ਚਲਾਈਆਂ, ਗੋਲੇ ਸਿੱਟੇ, ਚਾਰ ਪੰਜ ਨੌਜਵਾਨਾਂ ਦੀਆਂ ਅੱਖਾਂ ਗਈਆਂ, ਕੁਝ ਨੌਜਵਾਨ ਸ਼ਹੀਦ ਵੀ ਹੋਏ। ਇਹਨਾਂ ਨੀਤੀਆਂ ਨੂੰ ਲੈ ਕੇ, ਇਹਨਾਂ ਕਰਕੇ ਵੀ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਵੀ ਕੀ ਗੱਲ, ਅਸੀਂ ਇਸ ਦੇਸ਼ ਦੇ ਵਸਨੀਕ ਨਹੀਂ ਗੇ? ਅਸੀਂ ਆਪਦੀ ਰਾਜਧਾਨੀ 'ਚ ਨਹੀਂ ਜਾ ਸਕਦੇ? ਕੀ ਸਾਨੂੰ ਉੱਥੇ ਜਾਣ ਦਾ ਹੱਕ ਨਹੀਂ ਗਾ? ਇਹਨਾਂ ਗੱਲਾਂ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਤੁਸੀਂ ਸਾਡਾ ਜਮਹੂਰੀ ਹੱਕ ਖੋਹਿਆ। ਇਹਨਾਂ ਦਾ ਜਮਹੂਰੀ ਹੱਕ ਆ ਵੀ ਪਿੰਡਾਂ ਜਾ ਕੇ ਵੋਟ ਮੰਗਣਾ, ਉਹ ਅਸੀਂ ਇਹਨਾਂ ਦਾ ਖੋਹਾਂਗੇ।
ਉਹ ਕਹਿੰਦੇ ਵੀ ਸਾਡਾ ਤਾਂ ਕਿਸੇ ਨਾਲ ਕੋਈ ਵਿਰੋਧ ਨਹੀਂ ਗਾ, ਵੀ ਕਿਸਾਨ ਆਗੂ ਨਾਲ ਵਿਰੋਧ ਨਹੀਂ। ਅਸੀਂ ਇੰਟਰਵਿਊ ਵੀ ਕੀਤੀ ਮੈਂ ਹੰਸ ਰਾਜ ਹੰਸ ਦੀ, ਕਹਿੰਦਾ ਵੀ ਜਿਹੜੇ ਕਿਸਾਨ ਆਗੂ ਉਹ ਮੇਰੇ ਭਰਾ ਨੇ, ਮੇਰੇ ਭੈਣ ਨੇ, ਮੇਰੇ ਭਰਾ ਨੇ। ਕਹਿੰਦਾ ਮੈਂ ਤਾਂ ਕਹਿੰਦਾ ਇੱਕ ਮੁਹੱਬਤ ਖੱਟਣ ਆਇਆ, ਮੈਂ ਇੱਕ ਮੁਹੱਬਤ ਦਾ ਪੈਗਾਮ ਲੈ ਕੇ ਆਇਆ। ਉਹ ਵਿਰੋਧ ਕਰੀ ਜਾਣ, ਲੱਖ ਕਰੀ ਜਾਣ, ਪਰ ਮੇਰਾ ਇਹਨਾਂ ਨਾਲ ਕੋਈ ਵਿਰੋਧ ਨਹੀਂ।
ਨਹੀਂ, ਸਾਡਾ ਵੀ ਕੋਈ ਵਿਰੋਧ ਨਹੀਂ। ਅਸੀਂ ਵੀ ਇੱਕ ਮੁਹੱਬਤ ਦਾ ਪੈਗਾਮ ਲੈ ਕੇ ਦਿੱਲੀ ਚੱਲੇ ਸੀਗੇ। ਅਸੀਂ ਦਿੱਲੀ ਕੋਈ ਸ਼ੌਂਕ ਨੂੰ ਨਹੀਂ ਚੱਲੇ ਸੀ, ਸਾਡੀਆਂ ਮਜਬੂਰੀਆਂ। ਅੱਜ ਕਿਸਾਨੀ ਲਗਾਤਾਰ ਘਾਟੇ 'ਚ ਜਾ ਰਹੀ ਹੈ, ਮਜ਼ਦੂਰ ਦੀ ਹਾਲਤ ਲਗਾਤਾਰ ਵਿਗੜ ਰਹੀ ਹੈ। ਅਸੀਂ ਉਹਨਾਂ ਲੋਕਾਂ ਦੀ ਮੰਗ ਨੂੰ ਲੈ ਕੇ, ਲੋਕਾਂ ਦੇ ਹੱਕਾਂ ਨੂੰ ਲੈ ਕੇ ਚੱਲੇ ਸੀਗੇ। ਅਸੀਂ ਉੱਥੇ ਕੋਈ ਜੰਗ ਲੜਨ ਥੋੜ੍ਹਾ ਚੱਲੇ ਸੀ। ਅਸੀਂ ਤਾਂ ਆਪਦੇ ਹੱਕਾਂ ਦੀ ਚੱਲੇ ਸੀਗੇ ਵੀ ਅਸੀਂ ਤੁਹਾਨੂੰ ਵੋਟਾਂ ਦੇ ਕੇ ਬਣਾਇਆ ਤੇ ਵੀ ਸਾਡੇ ਦੁੱਖ ਸੁਣੋ। ਅਸੀਂ ਤਾਂ ਦੁੱਖ ਲੈ ਕੇ ਚੱਲੇ ਸੀਗੇ, ਪਰ ਦੁੱਖ ਸੁਣਨ ਦੀ ਬਜਾਏ ਉਹਨਾਂ ਨੇ ਰਾਹ 'ਚ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਮੁੰਡੇ ਸ਼ਹੀਦ ਕੀਤੇ। ਇਹਨਾਂ ਗੱਲਾਂ ਨੂੰ ਲੈ ਕੇ ਆ ਵੀ ਅਸੀਂ ਵੀ ਮੁਹੱਬਤ ਦਾ ਪੈਗਾਮ ਹੀ ਵੰਡਦੇ ਆ। ਉਹਨਾਂ ਨੇ ਜੇ ਸਾਡੇ ਤੇ ਕਿੱਲ ਲਾਇਆ ਤਾਂ ਅਸੀਂ ਫੁੱਲ ਲੈ ਕੇ ਗਏ ਆ। ਅਸੀਂ ਅੱਜ ਵੀ ਫੁੱਲ ਲੈ ਕੇ ਜਾਣ ਨੂੰ ਤਿਆਰ ਆ। ਸਾਡੇ ਨਾਲ ਗੱਲ ਕਰਨ।
ਫੁੱਲ ਤਾਂ ਬੀਜੇਪੀ ਦਾ।
ਉਹ ਨਹੀਂ ਫੁੱਲ, ਉਹ ਉਹਨਾਂ ਦਾ ਫੁੱਲ ਨਹੀਂ ਗਾ, ਉਹ ਗੰਦਗੀ ਵਾਲਾ ਫੁੱਲ ਹੀ ਉਹਨਾਂ ਦਾ। ਫੁੱਲ ਦੀ ਫੋਟੋ ਛਾਪਣ ਦਾ ਬੰਦਾ ਫੁੱਲ ਨਹੀਂ ਬਣਦਾ ਹੁੰਦਾ, ਕਿਉਂਕਿ ਬੀਜੇਪੀ ਦਾ ਮੁੱਢ ਤੋਂ ਰੁਝਾਨ ਰਿਹਾ। ਤੂੰ ਹਿਸਾਬ ਲਾ ਲਾ, ਬੀਜੇਪੀ 10 ਸਾਲ ਤੋਂ ਸੱਤਾ ਦੇ ਵਿੱਚ ਹੈ, ਕੰਮਾਂ ਦੇ ਆਧਾਰ ਤੇ ਵੋਟ ਮੰਗੇ, ਆਸਥਾ ਦੇ ਨਾਂ ਤੇ ਵੋਟ ਕਿਉਂ ਮੰਗਦੀ ਹੈ? ਜੇ ਇਹਨਾਂ ਕੋਲੇ ਫੁੱਲ ਹੈ।
ਉਹ ਤਾਂ ਕਹਿੰਦੇ ਕੇਂਦਰ ਦੀਆਂ ਸਕੀਮਾਂ ਹੀ ਬਹੁਤ ਜਿਹੜੀਆਂ ਪੰਜਾਬ ਦੇ ਵਿੱਚ ਭੇਜੀਆਂ, ਪਰ ਪੰਜਾਬ ਸਰਕਾਰ ਲਾਗੂ ਨਹੀਂ ਕਰਦੀ।
ਦੱਸਣ ਕਿਹੜੀ ਭੇਜੀ ਹੈ?
ਦੱਸਣ ਵੀ ਕਿਹੜੀ ਕਿਸਾਨੀ ਦੇ ਹੱਕ 'ਚ ਆਈ ਹੈ, ਕਿਹੜੀ ਮਜ਼ਦੂਰ ਦੇ ਹੱਕ 'ਚ ਆਈ ਹੈ। ਅੱਜ ਮਜ਼ਦੂਰ ਦੀ ਦਿਹਾੜੀ ਇਹਨਾਂ ਨੇ 8 ਘੰਟੇ ਤੋਂ 12 ਘੰਟੇ ਕਰਤੀ। ਕਿਸਾਨੀ ਦੀ ਹਾਲਤ ਜਿਹੜੀ ਲਗਾਤਾਰ ਥੱਲੇ ਨੂੰ ਜਾ ਰਹੀ ਹੈ। ਜਿਹੜੇ ਇਹਨਾਂ ਨੇ ਪਹਿਲਾਂ ਉਦੋਂ ਜੁਮਲੇ ਖੇਡੇ ਸੀਗੇ ਵੀ ਅਖੇ 15-15 ਲੱਖ ਦੇਵਾਂਗੇ, ਕਾਲਾ ਧਨ ਲਿਆਵਾਂਗੇ, ਉਹ ਕਿੱਥੇ ਹੈ? ਬਾਅਦ ਦੇ ਵਿੱਚ ਆ ਗਈ, ਉਹ ਤਾਂ ਚੋਣ ਜੁਮਲਾ ਸੀਗਾ। ਅਸੀਂ ਉਹ ਚੋਣ ਜੁਮਲੇ ਨੂੰ ਨੰਗਾ ਕਰਨਾ।
ਤੇ ਜਿਹੜਾ ਇੱਕ 2000 ਰੁਪਇਆ ਪ੍ਰਤੀ ਮਹੀਨਾ ਕਹਿੰਦੇ ਵੀ ਕੇਂਦਰ ਸਰਕਾਰ ਇਹ ਕਿਸਾਨੀ ਦੇ ਯਾਨੀ ਖਾਤੇ ਵਿੱਚ ਪਾਉਂਦੀ, ਉਹ ਤੁਹਾਨੂੰ ਮਿਲਦਾ ਕਿ ਐਵੇਂ ਉਹ ਜੁਮਲੇ
ਉਹ ਮਿਲਦਾ। ਉਹ 2000 ਨਾਲ ਮੰਨ ਲਓ ਸਾਲ ਦਾ 5-6 ਹਜ਼ਾਰ ਰੁਪਇਆ ਇੱਕ ਕਿਸਾਨ ਨੂੰ ਮਿਲ ਗਿਆ, ਤੇ ਅੱਜ ਕੱਲ੍ਹ 5-6 ਹਜ਼ਾਰ ਤਾਂ ਤੁਸੀਂ ਇੱਕ ਵਾਰੀ ਟੈਸਟ ਕਰਾ ਆਓ ਤੇ ਉਹ ਤੁਹਾਡਾ ਨਿਕਲ ਜਾਂਦਾ। ਸਾਨੂੰ ਨਹੀਂ ਲੋੜ ਉਹਨਾਂ ਦੀ ਪੈਸਿਆਂ ਦੀ, ਸਾਡੀਆਂ ਫਸਲਾਂ ਦੇ ਮੁੱਲ ਦੇਵੇ।
ਜੱਸਾ ਜੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਮਤਲਬ ਵੀ ਤੁਸੀਂ ਬੀਜੇਪੀ ਦਾ ਵਿਰੋਧ ਕਰਦੇ ਆ, ਵੀ ਜਿਹੜੇ ਤੁਹਾਡੇ ਕਿਸਾਨ ਆਗੂ ਆ, ਬਹੁਤ ਦਿੱਗਜ ਆਗੂ ਨੇ, ਯਾਨੀ ਕਿਸਾਨ ਜਥੇਬੰਦੀਆਂ ਐਡੀਆਂ ਹੈਗੀਆਂ, ਅੱਗੇ ਤੁਸੀਂ ਦਿੱਲੀ ਜਿੱਤ ਕੇ ਆਏ ਹੋ, ਮੋਰਚਾ ਜਿੱਤ ਕੇ ਆਏ ਆ, ਤੇ ਫਿਰ ਜਿਹੜੇ ਕਿਸਾਨ ਆਗੂ ਆਪ ਚੋਣਾਂ ਕਿਉਂ ਨਹੀਂ ਲੜਦੇ ਗੇ? ਕਿਉਂਕਿ ਵਿਰੋਧ ਕਰਨ ਨੂੰ ਆਪ ਚੋਣਾਂ ਦੇ ਵਿੱਚ, ਚੋਣ ਮੈਦਾਨ ਦੇ ਵਿੱਚ ਕਿਉਂ ਨਹੀਂ ਉਤਰਦੇ?
ਗੱਲ ਤੁਹਾਡੀ ਬਿਲਕੁਲ ਸਹੀ ਹੈ, ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਚੋਣਾਂ ਲੋਕਾਂ ਦੇ ਦੁੱਖਾਂ ਦਾ ਹੱਲ ਹੈ, ਕਿਉਂਕਿ ਚੋਣਾਂ ਨਾਲ ਜੋ ਸਰਕਾਰ ਬਣਦੀ ਹੈ, ਉਹ ਹਮੇਸ਼ਾ ਕਾਰਪੋਰੇਟਾਂ ਦੀ ਦਲਾਲੀ ਕਰਦੀ ਹੈ। ਜਿਹੜੀਆਂ ਜਥੇਬੰਦੀਆਂ ਲੜਨ ਵਾਲੀਆਂ ਜਥੇਬੰਦੀਆਂ, ਠੀਕ ਹੈ, ਕੁਝ ਜਥੇਬੰਦੀਆਂ ਚੋਣਾਂ ਲੜਦੀਆਂ ਹੋਣਗੀਆਂ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੀਆਂ ਲੋਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ, ਉਹ ਇੱਕ ਸੰਘਰਸ਼ ਦੇ ਰੂਪ 'ਚ ਵੀ ਸਾਹਮਣੇ ਆਉਂਦੀਆਂ। ਜੇ ਉਹ ਵੀ ਚੋਣਾਂ 'ਚ ਆ ਜਾਣ ਤਾਂ ਲੜਨ ਵਾਲੇ ਲੋਕ ਹੀ ਨਹੀਂ ਰਹਿਣੇ, ਕਿਉਂਕਿ ਜਦੋਂ ਸਰਕਾਰ ਕਾਰਪੋਰੇਟਾਂ ਨੇ ਸਰਕਾਰ ਬਣਾਉਣੀ ਆ, ਆਪਣੇ ਲੋਕਾਂ ਨੂੰ ਭੁਲੇਖੇ ਆ ਵੀ ਉਹਨਾਂ ਦੀ ਪਰਚੀ ਨਾਲ ਜਾਂ ਉਹਨਾਂ ਦੇ ਬਟਨ ਨੱਪਣ ਨਾਲ ਸਰਕਾਰ ਬਣਦੀ ਹੈ। ਸਰਕਾਰ ਤਾਂ ਇਹਨਾਂ ਦੇ ਕਾਰਪੋਰੇਟਾਂ ਦੀਆਂ ਨੀਤੀਆਂ ਦੇ ਆਧਾਰ ਤੇ ਬਣਦੀ, ਤੇ ਇਹਨਾਂ ਨੇ ਬਣ ਕੇ ਉਹਨਾਂ ਦੀ ਦਲਾਲੀ ਕਰਨੀ ਹੁੰਦੀ ਹੈ, ਕਿਰਤ ਦੀ ਲੁੱਟ ਕਰਕੇ ਉਹਨਾਂ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣੀ ਹੁੰਦੀ ਆ। ਅਸੀਂ ਪ੍ਰੈਸ਼ਰ ਗਰੁੱਪ ਦੇ ਰੂਪ ਵਿੱਚ ਆਏ ਆ। ਸਾਡਾ ਕੰਮ ਆ ਲੋਕਾਂ ਨੂੰ ਚੋਣਾਂ ਤੋਂ ਪਹਿਲਾਂ ਮਨੋਰਥ ਪੱਤਰ ਬਣਾਉਂਦੇ ਆ, ਜਿਹੜੀਆਂ ਸ਼ਰਤਾਂ ਰੱਖ ਕੇ ਲੋਕਾਂ ਨੂੰ ਲੁਭਾ ਕੇ ਵੋਟ ਬਟੋਰਦੇ ਆ, ਉਸ ਚੋਣ ਪੱਤਰ ਨੂੰ ਪ੍ਰੈਸ਼ਰ ਗਰੁੱਪ ਦਾ ਕੰਮ ਹੁੰਦਾ ਲਾਗੂ ਕਰਾਉਣਾ। ਅਸੀਂ ਪ੍ਰੈਸ਼ਰ ਗਰੁੱਪ ਦੇ ਵਿੱਚ ਹੀ ਠੀਕ ਆ, ਚੋਣਾਂ ਦੇ ਵਿੱਚ ਆ ਕੇ ਅਸੀਂ ਵੀ ਦਲਾਲ ਬਣ ਜਾਂਦੇ। ਇਸ ਲਈ ਅਸੀਂ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਜਿਹੜੇ ਅੱਜ ਆਹ ਚੋਣ ਪੱਤਰ ਬਣਾਉਂਦੇ ਆ, ਅਸੀਂ ਉਹਨੂੰ ਲਾਗੂ ਕਰਾਵਾਂਗੇ, ਡੰਡੇ ਦੇ ਜ਼ੋਰ ਤੇ ਕਰਾਵਾਂਗੇ।
ਨਹੀਂ, ਯਾਨੀ ਕਿ ਚੋਣਾਂ ਲੜਨ ਦਾ ਕੋਈ ਮੂਡ ਨਹੀਂ ਗਾ, ਯਾਨੀ ਕਿ ਤੁਸੀਂ ਕਹਿੰਦੇ ਸੀ ਵਿਰੋਧੀ ਧਿਰ ਦੇ ਤੌਰ ਤੇ ਤੁਸੀਂ ਯਾਨੀ ਕਿ ਸਰਕਾਰ ਦੇ ਵਿਰੋਧ ਵਿੱਚ ਹੀ ਰਹਿਣਾ ਤੁਸੀਂ?
ਵਿਰੋਧ ਵਿੱਚ ਨਹੀਂ ਰਹਿਣਾ, ਆਪਦੇ ਹੱਕਾਂ ਲਈ ਰਹਿਣਾ। ਵਿਰੋਧ ਕਰਨਾ ਸਾਡਾ ਕੋਈ ਮਕਸਦ ਨਹੀਂ ਗਾ। ਅਸੀਂ ਆਹਨੇ ਵੀ ਤੁਸੀਂ ਵੋਟਾਂ ਤੋਂ ਪਹਿਲਾਂ ਆਹ ਚੀਜ਼ ਵਿਖਾ ਕੇ ਲੋਕਾਂ ਤੋਂ ਵੋਟ ਲਈ ਆ, ਉਹਨੂੰ ਲਾਗੂ ਕਰੋ।
ਜਿਵੇਂ ਹੁਣ ਜਿਹੜੀਆਂ ਚੋਣਾਂ ਚੱਲ ਰਹੀਆਂ, ਹੁਣ ਯਾਨੀ ਕਿ ਵੀ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਹਨਾ, ਵੀ ਕੇਂਦਰ 'ਚ ਵੀ ਪ੍ਰਧਾਨ ਮੰਤਰੀ ਚੁਣਨਾ, ਕਿਸ ਸਰਕਾਰ ਦਾ ਬਣਨਾ, ਪਤਾ ਨਹੀਂ, ਇਹਦਾ ਆਉਣ ਵਾਲਾ ਸਮਾਂ। ਤੁਹਾਡੀਆਂ ਕੀ ਕੀ ਮੰਗਾਂ ਜਿਹੜੀਆਂ ਸਰਕਾਰ ਨੂੰ ਯਾਨੀ ਕਿ ਤੁਸੀਂ ਉਜਾਗਰ ਕਰ ਸਕਦੇ ਵੀ ਕੀ ਕਿਸਾਨੀ ਮੁੱਦੇ ਨੇ ਜਿਹੜੇ ਸਰਕਾਰਾਂ ਇਸ ਚੀਜ਼ ਤੋਂ ਸੁਚੇਤ ਹੋ ਜਾਣ ਪਹਿਲਾਂ?
ਸਾਨੂੰ ਆਹੀ ਸਾਡੀ ਸਵਾਮੀਨਾਥਨ ਰਿਪੋਰਟ ਆ, ਉਹ ਲਾਗੂ ਕੀਤੀ ਜਾਵੇ। ਲੋਕਾਂ ਨੂੰ ਬਿਮਾਰੀ ਤੋਂ ਪ੍ਰਤੀ ਇਹਨਾਂ ਦੇ ਬੀਮੇ ਕੀਤੇ ਜਾਣ, ਕਿਉਂਕਿ ਅੱਜ ਗਰੀਬ ਲਈ ਇੱਕ ਇਲਾਜ ਕਰਾਉਣਾ ਬਹੁਤ ਔਖਾ ਹੈ। ਘੱਟੋ ਘੱਟ ਕੈਂਸਰ ਦਾ ਇਲਾਜ ਤਾਂ ਫ੍ਰੀ ਹੋਵੇ ਨਾ, A to Z ਸਾਰੀਆਂ ਦਵਾਈਆਂ, ਟੈਸਟ, ਕਿਉਂਕਿ ਇਲਾਜ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਿਆ, ਆ ਵੀ ਕਾਰਪੋਰੇਟਾਂ ਦੀ ਝੋਲੀ 'ਚ ਵੜ ਗਿਆ। ਨੰਬਰ 2, ਮਜ਼ਦੂਰਾਂ ਦੀ ਹਾਲਤ ਦਿਨ ਬ ਦਿਨ ਹੇਠਾਂ ਨੂੰ ਜਾ ਰਹੀ ਹੈ। ਮਨਰੇਗਾ ਨੂੰ ਕਿਸਾਨੀ ਨਾਲ ਜੋੜਿਆ ਜਾਵੇ, ਕਿਉਂਕਿ ਇਹਦੇ ਨਾਲ ਮਜ਼ਦੂਰਾਂ ਦਾ ਵੀ ਫਾਇਦਾ ਹੋਵੇ ਤੇ ਕਿਸਾਨੀ ਦਾ ਵੀ ਫਾਇਦਾ ਹੋਵੇ। ਹੁਣ ਕਿਹੜੇ 100 ਦੀ ਬਜਾਏ ਇਹਨਾਂ ਨੂੰ 200 ਦਿਨ ਦਾ ਰੋਜ਼ਗਾਰ ਦਿੱਤਾ ਜਾਵੇ ਤੇ ਮਨਰੇਗਾ ਦੀ ਦਿਹਾੜੀ ਵਧਾਈ ਜਾਵੇ, ਪਰ ਇਹਨੂੰ ਕਿਸਾਨੀ ਨਾਲ ਜੋੜ ਕੇ 5 ਕਿੱਲਿਆਂ ਤੱਕ ਦੇ ਕਿਸਾਨ ਨੂੰ ਮਨਰੇਗਾ 'ਚ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜੇ ਕਿਸਾਨ ਨੂੰ ਲੋੜ ਆ ਤਾਂ ਮਨਰੇਗਾ ਦਾ ਮਜ਼ਦੂਰ ਉਹਦੇ ਖੇਤ 'ਚ ਵੀ ਕੰਮ ਕਰੇ, ਇਹਦੇ ਨਾਲ ਦੋਵਾਂ ਦੀ ਹਾਲਤ ਸੁਧਰੂਗੀ। ਸਾਡੀ ਆਹ ਮੰਗ ਆ।
ਜਿਵੇਂ ਹੁਣ ਜੇ ਚੋਣਾਂ ਚੱਲ ਰਹੀਆਂ, ਚੋਣਾਂ ਦਾ ਪੂਰਾ ਬਿਗਲ ਵੱਜ ਰਿਹਾ, ਕੋਈ ਕਿਸਾਨ ਕਿਸੇ ਦੀ ਕੋਈ ਮਦਦ ਤਾਂ ਨਹੀਂ ਕਰੇਗਾ?
ਨਹੀਂ, ਖਾਸ ਕਰਕੇ ਮੈਂ ਆਪਦੇ ਗਰੁੱਪ ਦੀ ਜ਼ਿੰਮੇਵਾਰੀ ਲੈਂਦਾ, ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ। ਹਰੇਕ ਦੇ ਮੂਹਰੇ ਅਸੀਂ ਸਵਾਲ ਰੱਖਾਂਗੇ, ਤਰੀਕੇ ਨਾਲ ਗੱਲ ਕਰਾਂਗੇ। ਕਰਮਜੀਤ ਅਨਮੋਲ ਆਵੇ, ਕਾਂਗਰਸ ਆਵੇ, ਅਕਾਲੀ ਦਲ ਆਵੇ, ਭਾਜਪਾ ਨੂੰ ਤਾਂ ਇਹ ਵੜਨ ਨਹੀਂ ਦੇਣਾ। ਇਹਨਾਂ ਨੂੰ ਅਸੀਂ ਸਵਾਲ ਹਰੇਕ ਦੇ ਸਾਹਮਣੇ ਰੱਖਾਂਗੇ ਵੀ ਸਾਡੀਆਂ ਆਹ ਸਵਾਲ ਹੈ, ਵੀ ਤੁਹਾਡੇ ਕੋਲ ਜਵਾਬ ਹੈ ਇਹਨਾਂ ਗੱਲਾਂ ਦੇ, ਉਹ ਕਰਾਂਗੇ। ਕਿਉਂਕਿ ਕਰਮਜੀਤ ਨੂੰ ਅਸੀਂ ਪੁੱਛਾਂਗੇ ਵੀ ਤੁਹਾਡੀ ਸਰਕਾਰ ਇੱਕ ਬਹੁਤ ਜੁਮਲਿਆਂ ਨਾਲ ਆਈ ਹੈ, ਵੀ ਹੁਣ ਜੁਮਲੇ ਉਹਨਾਂ ਦੇ ਨਹੀਂ ਚੱਲਣੇ। ਖੇਤੀ ਕਿਸਾਨ ਜਥੇਬੰਦੀਆਂ ਨੇ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਖੇਤੀ ਨੀਤੀ ਦਿੱਤੀ, ਉਹ ਖੇਤੀ ਨੀਤੀ ਇਹਨਾਂ ਨੇ ਨਕਾਰਤੀ। 5 ਕਰੋੜ 65 ਲੱਖ ਰੁਪਈਆ ਬੋਸਟਨ ਕੰਪਨੀ ਨੂੰ ਦੇ ਕੇ ਇਹਨਾਂ ਨੇ ਖੇਤੀ ਨੀਤੀ ਵਾਸਤੇ ਠੇਕਾ ਦਿੱਤਾ। ਹੁਣ ਦੱਸੋ, ਕੰਪਨੀ ਨੂੰ ਇੱਥੋਂ ਦੇ ਕਿਸਾਨਾਂ ਬਾਰੇ ਹਾਲਤ ਦਾ ਕੀ ਪਤਾ? ਜੇ ਇਹਨਾਂ ਖੇਤੀ ਨੀਤੀ ਬਣਾਉਣੀ ਹੈ, ਕਿਸਾਨਾਂ ਨੂੰ ਨਾਲ ਲੈ ਕੇ ਬਣਾਉਣ ਤੇ ਉਹ ਕੰਪਨੀ ਨੂੰ, ਕਿਉਂਕਿ ਇਹ ਵੀ ਕਾਰਪੋਰੇਟਾਂ ਦੀ ਸਰਕਾਰ ਹੈ ਆਮ ਪਾਰਟੀ।
ਆਮ ਪਾਰਟੀ ਦੇ ਜਿੰਨੇ ਵੀ ਲੀਡਰ ਆ, ਉਮੀਦਵਾਰ ਖੜੇ ਨੇ, ਉਹ ਤਾਂ ਕਹਿੰਦੇ ਸਾਡਾ 2 ਸਾਲ ਦਾ ਰਿਕਾਰਡ ਚੈੱਕ ਕਰ ਲਓ, 2 ਸਾਲ ਦੇ ਵਿੱਚ ਰਿਕਾਰਡ ਦੇ ਵਿੱਚ ਅਸੀਂ ਯਾਨੀ ਕਿ ਵਿਕਾਸ ਦੀਆਂ ਨੇਰੀਆਂ ਲਿਆਂਦੀਆਂ।
ਐਂ ਕਰੋ, ਭਗਵੰਤ ਮਾਨ ਨੂੰ ਕਹਿਣਾ ਸਿਕਿਉਰਿਟੀ ਹਟਾ ਕੇ ਪਿੰਡਾਂ 'ਚ ਵੜਨ। ਆਪਣੇ ਜਿੰਨੇ ਵੀ ਇਹਨਾਂ ਦੇ ਐਮਐਲਏ ਆ, ਸਾਰੇ ਸਿਕਿਉਰਿਟੀ ਹਟਾ ਕੇ ਪਿੰਡਾਂ 'ਚ ਵੜਨ, ਆ ਕੇ ਸੱਥ ਦੇ ਵਿੱਚ ਖੜ ਕੇ ਇਕੱਲੇ ਆ ਕੇ ਕੰਮ ਦੇ ਆਧਾਰ ਤੇ ਵੋਟ ਮੰਗਣ, ਫਿਰ ਇਹਨਾਂ ਨੂੰ 2 ਸਾਲ ਦਾ ਰਿਕਾਰਡ ਮਿਲ ਜੂਗਾ ਵੀ ਇਹਨਾਂ ਨੇ ਕੀ ਕੀਤਾ।
ਸਿਕਿਉਰਿਟੀ ਦੀ ਗੱਲ ਆ ਗਈ ਤਾਂ ਕਹਿੰਦੇ ਵੀ ਸਿਕਿਉਰਿਟੀ ਅਸੀਂ ਲੈਣੀ ਨਹੀਂ, ਹੁਣ ਤਾਂ ਯਾਨੀ ਕਿ ਹਜ਼ਾਰਾਂ ਗੱਡੀਆਂ ਜੀਪਾਂ ਨਾਲ।
ਆਹ ਤਾਂ ਹੁਣ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਆਹ ਤਾਂ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ। ਮੈਂ ਤਾਂ ਹੀ ਕਹਿਣਾ ਵੀ ਜੇ ਇਹਨਾਂ ਨੇ 2 ਸਾਲ ਦਾ ਰਿਕਾਰਡ ਲੈਣਾ ਨਾ, ਤਾਂ ਬਿਨਾਂ ਸਿਕਿਉਰਿਟੀ, ਹੁਣ ਤਾਂ ਸਿਕਿਉਰਿਟੀ ਨਾਲ ਵੀ ਬਠਿੰਡੇ ਦੇ ਹਾਲਤ ਕਿੰਨੀ ਖਬਰਾਂ ਵੇਖੀਆਂ ਆਪਾਂ ਵੀ ਖੁੱਡੀਆਂ ਸਾਹਿਬ ਨੂੰ ਕਿੰਨੇ ਸਵਾਲ ਹੋ ਰਹੇ ਆ। ਪਰ ਹਜੇ ਵੀ ਇਹਨਾਂ ਨੇ ਜੇ ਜਮ੍ਹਾਂ ਰਿਪੋਰਟ ਲੈਣੀ ਆ ਤੇ ਬਿਨਾਂ ਸਿਕਿਉਰਿਟੀ ਦਾ ਭਗਵੰਤ ਮਾਨ ਨੂੰ ਕੱਢ ਖਾਂ ਗੇੜੇ।
ਮੇਰਾ ਆਖਰੀ ਸਵਾਲ ਹੈ, ਜਿਹੜੇ ਵੋਟਰ ਨੇ, ਪੰਜਾਬ ਦੇ ਵੋਟਰ ਨੇ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਕਿੱਦਾਂ ਦਾ ਯਾਨੀ ਕਿ ਵੀ ਆਪਣੇ ਦੇਸ਼ ਲਈ ਵੀ ਐਮਪੀ ਹੋਣਾ ਚਾਹੀਦਾ ਜਾਂ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਮੇਰਾ ਮੈਸੇਜ ਆਹ ਹੈ ਵੀ ਵੋਟ, ਜਿਹੜਾ ਵੋਟਾਂ ਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਨਹੀਂ ਆਉਣਾ। ਜੇ ਲੋਕਾਂ ਨੇ ਆਪਦੀ ਜ਼ਿੰਦਗੀ ਲਈ ਸੁਖਾਲੇ ਹੋਣਾ ਤਾਂ ਲੜਨਾ ਪਊਗਾ।
ਲੜ ਕੇ ਹੱਕ ਲੈਣੇ ਪੈਣਗੇ, ਲੜਨ ਲਈ ਜਥੇਬੰਦ ਹੋਣਾ ਪਊਗਾ। ਪਰ ਫਿਰ ਵੀ ਕਿਸੇ ਦੇ ਲਾਲਚ 'ਚ ਆ ਕੇ, ਕਿਸੇ ਦੇ ਦਬਾਅ 'ਚ ਆ ਕੇ ਆਪਦੀ ਵੋਟ ਦਾ ਅਧਿਕਾਰ ਨਾ ਕਰਨ। ਸੋਚ ਸਮਝ ਨਾਲ, ਜੇ ਬਜ਼ੁਰਗਾਂ ਨੂੰ ਨਹੀਂ ਪਤਾ, ਉਹਨਾਂ ਦੇ ਧੀ ਪੁੱਤ ਪੜ੍ਹੇ ਆ, ਸਰਚ ਕਰਕੇ ਸਮਝ ਸਮਝ ਨਾਲ ਵੋਟ ਪਾਉਣ, ਪਰ ਵੋਟਾਂ ਨਾਲ ਲੋਕਾਂ ਦੀ ਜ਼ਿੰਦਗੀ ਸੌਖੀ ਨਹੀਂ ਹੋਣੀ। ਮੇਰਾ ਤਾਂ ਮੈਸੇਜ ਆਹ ਵੀ ਵੋਟਾਂ 70 ਸਾਲ ਤੋਂ ਪਾਈ ਜਾਂਦੇ ਆ, ਹਾਲਾਤ ਦਿਨੋਂ ਦਿਨ ਵਿਗੜਦੇ ਜਾਂਦੇ ਤੇ ਵਿਗੜਨਗੇ। ਵੋਟਾਂ ਨੇ ਸੁਧਾਰ ਨਹੀਂ ਲਿਆਉਣਾ, ਲੋਕਾਂ ਨੂੰ ਇਕਜੁੱਟ ਹੋ ਕੇ, ਜਥੇਬੰਦ ਹੋ ਕੇ ਲੜਨਾ ਪਊਗਾ। ਫਿਰ ਹੋ ਸਕਦਾ ਵੀ ਲੜ ਕੇ ਇਹਨਾਂ ਲੀਡਰਾਂ ਨੂੰ ਦਵਲ ਕੇ ਕਿਸੇ ਪਾਸੇ ਕੋਈ ਸੁੱਖ ਦਾ ਸਾਹ ਆ ਜੇ।
ਸੋ ਇਹ ਸੀ ਸਾਡੇ ਨਾਲ ਜਸਪ੍ਰੀਤ ਸਿੰਘ ਜੱਸਾ ਕੁਹਾਰ ਵਾਲਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਕਿਸਾਨੀ ਮੁੱਦਿਆਂ ਤੇ ਵੀ ਕੀਤੀ, ਜਿਹੜੇ ਇਲੈਕਸ਼ਨ ਦੌਰਾਨ ਜਿਹੜੇ ਕਿਸਾਨ ਦੇ ਮੁੱਦੇ ਨੇ ਉਹ ਵੀ ਇਹਨਾਂ ਨੇ ਉਜਾਗਰ ਕੀਤੇ ਆ। ਤੇ ਔਰ ਹਰ ਇੱਕ ਨੌਜਵਾਨ ਨੂੰ ਕਿਹਾ ਵੀ ਜਿਹੜੀ ਵੋਟ ਹੈ ਆਪਦੀ ਕਿਸੇ ਲਾਲਚ ਤੋਂ ਬਿਨਾਂ, ਬਿਨਾਂ ਭੇਦਭਾਵ ਤੋਂ ਵੀ ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕਰੋ, ਜੋ ਆਉਣ ਵਾਲੇ ਵਧੀਆ ਭਵਿੱਖ ਬਣ ਸਕੇ। ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।